ਜਿਹੜਾ ਸਰ ਅੱਜ ਕਿਸਾਨਾਂ ਵੱਲੋਂ ਇਕੱਠ ਕੀਤਾ ਗਿਆ ਜੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਕਿਸਾਨ ਇੱਕ ਬਹੁਤ ਵੱਡੀ ਪਾਵਰ ਹੈ। ਕਿਸਾਨੀ ਨੂੰ ਨੈਗਲੈਕਟ ਕੀਤਾ ਜਾ ਰਿਹਾ ਹੈ, ਕਿਸਾਨੀ ਨੂੰ ਦਬਾਇਆ ਜਾ ਰਿਹਾ ਹੈ, ਡਰਾਇਆ ਜਾ ਰਿਹਾ ਹੈ, ਮਾਰਿਆ ਜਾ ਰਿਹਾ ਹੈ। ਤੇ ਫਿਰ ਕਿਸਾਨ ਕਿਉਂ ਨਾ ਇਕੱਠਾ ਹੋਊਗਾ? ਕਿਸਾਨ ਛੱਡ ਕੇ ਸਾਰੇ ਲੋਕਾਂ ਨੂੰ ਇਕੱਠਾ ਹੋਣਾ ਪਊਗਾ। ਤੁਸੀਂ ਮਜ਼ਦੂਰ ਦੀ ਹਾਲਤ ਵੇਖ ਲਓ, ਕੰਮ ਕਰਨ ਵਾਲੇ ਕਿਰਤੀ ਦੀ ਵੇਖ ਲਓ, ਛੋਟੇ ਵਪਾਰੀ ਦੀ ਵੇਖ ਲਓ, ਠੀਕ ਤਾਂ ਕੋਈ ਹੈ ਹੀ ਨਹੀਂ। ਆਹ ਇਹ ਪ੍ਰਤੱਖ ਦਿਖਾਈ ਦਿੰਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਤੁਹਾਨੂੰ ਅਹ, ਜ਼ਿਆਦਾ ਹਿੱਟ ਕਰਦੀਆਂ ਦਿਸਦੀਆਂ। ਤੇ ਸਭ ਤੋਂ ਵੱਡਾ ਨੁਕਸਾਨ ਤਾਂ ਸਾਡਾ ਨਸ਼ਿਆਂ ਨੇ ਕੀਤਾ ਹੋਇਆ। ਤੇ ਕਿਸਾਨੀ ਵੀ ਸਾਡੀ ਅੱਜ ਬਹੁਤ ਮਾੜੀ ਹਾਲਤ 'ਚ ਹੈ ਤੇ ਨਸ਼ਾ ਕਰਕੇ ਸਾਡੀ ਜਵਾਨੀ ਵੀ ਬਹੁਤ ਮਾੜੀ ਹਾਲਤ ਵਿੱਚ ਹੈ। ਇਸ ਕਰਕੇ ਇਹ ਇਕੱਠ ਜਿਹੜੇ ਆ ਅੱਜ ਕੀਤੇ ਜਾਣੇ ਬਹੁਤ ਜ਼ਰੂਰੀ ਹੈ।
ਇੱਕ ਨਾ ਬੀਜੇਪੀ ਜਿਹੜੇ ਕੈਂਡੀਡੇਟ ਨੇ, ਇਹ ਕਹਿ ਰਹੇ ਨੇ ਕਿਸਾਨਾਂ ਨੂੰ, ਕਿਸਾਨ ਮੰਨ ਗਏ ਨੇ, ਸਿਰਫ ਕਿਸਾਨ ਸਵਾਲ ਕਰਦੇ ਨੇ, ਸ- ਉਹਨਾਂ ਦੀਆਂ ਮੰਗਾਂ ਮੰਨੀਆਂ ਗਈਆਂ ਨੇ।
ਬਿਲਕੁਲ ਬਕਵਾਸ ਕਰਦੇ, ਦੋ ਦੋ ਟਕੇ ਦੇ ਬੰਦੇ ਆ ਰਵਨੀਤ ਬਿੱਟੂ ਵਰਗੇ। ਆ ਹੰਸਰਾਜ ਹੰਸ, ਮਾੜੀ ਮੋਟੀ ਜਿਹੜੀ ਇੱਜ਼ਤ ਸੀਗੀ ਉਹ ਵੀ ਲੋਕਾਂ ਨੇ ਤੋਂ ਲੁਹਾ ਲਈ ਇਹਨੇ। ਦੰਗੇ ਕਰਾਉਣ ਨੂੰ ਫਿਰਦਾ ਹੈ। ਜਿਹੜੀ ਦਲਿਤ ਸ- ਸਮਾਜ ਆ ਉਹਨਾਂ ਨੂੰ ਭੜਕਾ ਰਿਹਾ ਵੀ ਅ- ਅੱਗਾਂ ਲਾ ਦਿਆਂਗੇ, ਇੱਕ ਤਰੀਕ ਟੱਪ ਜਾਣ ਦਿਓ। ਇਹ ਇਹੋ ਜਿਹੇ ਲੋਕਾਂ ਦਾ ਕੰਮ ਹੈ। ਔਰ ਰਵਨੀਤ ਬਿੱਟੂ ਕਹਿੰਦਾ ਅਸੀਂ ਆਹ ਵੇਖ ਰਹੇ ਹਾਂ, ਸਭ ਦੀਆਂ ਲਿਸਟਾਂ ਬਣਾ ਰਹੇ ਹਾਂ। ਇਹ ਲਿਸਟਾਂ ਬਣਾਉਣੀਆਂ, ਇਹੋ ਜਿਹੇ ਦੋ ਦੋ ਟਕੇ ਦੇ ਗੰਦ ਬੰਦੇ ਜਿਹੜੇ ਹੈਗੇ ਆ ਰਵਨੀਤ ਬਿੱਟੂ ਵਰਗੇ, ਇਹ ਹੰਸਰਾਜ ਹੰਸ ਨੇ ਆਪਣੇ ਆਪ ਆਪਦੇ ਆਪ ਨੂੰ ਥੱਲੇ ਲੈ ਜਾਣਾ ਹੈ। ਤੇ ਇਹ ਚੀਜ਼ਾਂ ਜਿਹੜੀਆਂ ਪੰਜਾਬ ਦੇ ਵਿੱਚ ਜਿਹੜੀ ਹੈ ਇਸ ਟਾਈਮ ਬੀਜੇਪੀ ਦੀ ਹਾਲਤ ਜਿਹੜੀ ਹੈਗੀ ਆ, ਉਹ ਹੋਣੀ ਚਾਹੀਦੀ ਸੀ, ਉਵੇਂ ਹੀ ਹੈਗੀ ਹੈ। ਔਰ ਪੰਜਾਬ ਦੇ ਲੋਕ ਜਿਹੜੇ ਹੈਗੇ ਆ, ਇਹਨਾਂ ਨੂੰ ਜ਼ਮਾਨਤਾਂ ਜ਼ਬਤ ਕਰਾਉਣ ਤੱਕ ਜਾਣਗੇ ਮੇਰੇ ਖਿਆਲ ਨਾਲ।
ਹੰਸਰਾਜ ਹੰਸ ਹੱਥ 'ਚ ਲਾਠੀ ਫੜ ਕੇ ਇੱਕ ਜਿਵੇਂ ਬਾਬੇ ਦਾ ਰੂਪ ਧਾਰ ਕੇ ਵੋਟਾਂ ਮੰਗ ਰਿਹਾ, ਕੋਈ ਮੁੱਦਾ ਤਾਂ ਹੈ ਨਹੀਂ ਜੀ।
ਉਹ ਐਵੇਂ ਉਹਨੇ ਦੱਸਿਆ ਵੀ ਜਿਹੜੀ ਮਾੜੀ ਮੋਟੀ ਉਹਦੀ ਇੱਜ਼ਤ ਰਹਿੰਦੀ ਸੀ ਆਪਣੀ ਮੋਟੀ ਸਿੰਗਰ ਕਰਕੇ, ਉਹ ਆਪਣੇ ਸਿਰ 'ਚ ਸੁਆਹ ਪਵਾ ਰਿਹਾ। ਪਹਿਲਾਂ ਵੀ ਇੱਕ ਇੰਟਰਵਿਊ 'ਚ ਕਹਿ ਰਿਹਾ ਸੀ ਆਪਾਂ ਤਾਂ ਐਮਪੀ ਬਣਨਾ ਸੀਗਾ। ਉਹ ਬੰਦੇ ਦਾ ਦਿਮਾਗੀ ਤਵੱਜਨ ਮੈਂ ਕਹਿੰਦਾ ਉਹ ਓਨਾ ਬੈਲੈਂਸਡ ਨਹੀਂ ਹੈ ਜਿੰਨਾ ਕਿਸੇ ਲੀਡਰ ਦਾ, ਕਿਸੇ ਸਤਿਕਾਰਯੋਗ ਸ਼ਖਸੀਅਤ ਦਾ, ਕਿਸੇ ਕਲਾਕਾਰ ਦਾ ਹੋਣਾ ਚਾਹੀਦਾ। ਇਹੋ ਜਿਹੇ ਬਿਆਨ ਉਹਨੂੰ ਸ਼ੋਭਾ ਨਹੀਂ ਦਿੰਦੇ।
ਧੰਨਵਾਦ, thank you.